wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। Punjab ਦੇ ਵਿੱਚ ਨਿਵੇਸ਼ ਕਰਨ ਦੇ ਲਈ Punjab ਸਰਕਾਰ ਨੇ ਨਵੀਂ ਪਹਿਲ ਕੀਤੀ ਹੈ। Punjab ਸਰਕਾਰ ਨੇ ਸੂਬੇ ਦੇ ਵਿੱਚ ਉਦਯੋਗ ਦੀ ਕ੍ਰਾਂਤੀ ਲਿਆਉਣ ਦੇ ਲਈ fast track Punjab portal launch ਕੀਤਾ ਹੈ। ਜੀ ਹਾਂ, ਇਸ ਪੋਰਟਲ ਦੇ ਲਾਂਚ ਨਾਲ ਹੁਣ Punjab ਦੇ ਵਿੱਚ ਉਦਯੋਗ ਖੇਤਰ ਨੂੰ ਹੁਲਾਰਾ ਮਿਲੇਗਾ। ਇਸ ਲਾਂਚ ਮੌਕੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਸੁਪਰੀਮੋ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਮੋਹਾਲੀ ਦੇ ਵਿੱਚ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ ਤੇ ਕੁਝ ਖਾਸ ਗੱਲਾਂ ਸਾਂਝੀਆਂ ਕੀਤੀਆਂ ਗਈਆਂ। ਤੇ ਆਓ ਸੁਣਦੇ ਹਾਂ।
ਮੈਨੂੰ ਇਸ ਗੱਲ ਦਾ ਪਤਾ ਹੈ ਕਿ ਹੁਣ ਤੱਕ ਇੰਡਸਟਰੀਲਿਸਟ ਨੂੰ ਇੱਕ ATM ਹੀ ਸਮਝਿਆ ਜਾਂਦਾ ਵੀ ਵੋਟਾਂ ਵੇਲੇ ਉਹ ਚੋਂ ਪੈਸੇ ਕੱਢ ਲਓ, ਬਸ ਬਾਅਦ ਚ ਉਹਨੂੰ ਕੁਛ ਨਾ ਪੁੱਛੋ, ਉਹਨੂੰ ਗਾਲਾਂ ਕੱਢੋ 5 ਸਾਲ, ਚੋਰ ਵੀ ਕਹੋ, ਟੈਕਸ ਦੀਆਂ ਪਾਓ, ਰੇਡਾਂ ਪਾਓ, ਇੰਸਪੈਕਟਰ ਰਾਜ ਲਿਆਓ, ਬਸ ਤੰਗ ਇੰਨਾ ਕਰ ਦੋ ਕਿ ਉਹਨੂੰ ਕਹਿਣਾ ਵੀ ਨਾ ਪਵੇ ਸਰਕਾਰਾਂ ਨੂੰ ਕਿ ਤੂੰ ਸਾਨੂੰ ਮਿਲ ਕੇ ਫੰਡ ਦੇ ਜਾਂ ਚੋਣ ਫੰਡ ਦੇ ਜਾ। ਤੁਸੀਂ ਪਹਿਲਾਂ ਜਿਹੜੀਆਂ ਲਾਲ ਰੰਗ ਦੀਆਂ ਥੈਲੀਆਂ 'ਚ ਇਲੈਕਸ਼ਨਾਂ ਵੇਲੇ ਦੋ ਪਾਰਟੀਆਂ ਸੀ, ਚਲੋ ਤਿੰਨ ਲਾ ਲਓ, ਅਲਾਇੰਸ ਦੇ ਵਿੱਚ ਸੀ akali dal, BJP, ਤੁਸੀਂ ਉਹਨਾਂ ਕੋਲੇ ਜਾਂਦੇ ਸੀ। ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜ੍ਹਿਆ ਹੋਣਾ ਉਹਨਾਂ ਦਾ। ਪਰ ਕਿਉਂ ਜਾਂਦੇ ਸੀ? ਇਸ ਕਰਕੇ ਜਾਂਦੇ ਸੀ ਵੀ ਜੇ ਤੂੰ ਆ ਗਿਆ, ਤੂੰ ਸਾਨੂੰ ਤੰਗ ਨਾ ਕਰੀਂ, ਆ ਤੇਰਾ ਮੱਥਾ ਡੰਮਤਾ ਸੀ ਅੱਜ। ਉਹ ਦੂਜੇ ਨੂੰ ਕਹਿੰਦੇ ਸੀ, ਜੇ ਤੂੰ ਆ ਗਿਆ ਭਰਾਵਾ, ਤੂੰ ਨਾ ਤੰਗ ਕਰੀਂ, ਤੇਰਾ ਵੀ ਮੱਥਾ ਡੰਮਤਾ। ਮਤਲਬ ਵਪਾਰੀ ਕੰਮ ਕਰਨ ਵਾਸਤੇ, ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ। ਇਹਨੂੰ ਹੁਣ ਕਿਹੜੀ ਮਨੀ ਕਹੋਗੇ? ਐਕਸਟੋਰਸ਼ਨ ਮਨੀ ਕਹੋਗੇ? ਇਹਨੂੰ ਕਿਹੜੀ ਮਨੀ ਕਹੋਗੇ ਤੁਸੀਂ ਦੱਸ ਦਿਓ। ਉਹ ਕੰਮ ਵੀ ਕਰ ਰਿਹਾ, ਰੋਜ਼ਗਾਰ ਵੀ ਦੇ ਰਿਹਾ, ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ, ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ। ਉਹ ਫਿਰ ਕਈ ਆਉਂਦੇ ਨਹੀਂ ਸੀ, ਕਈ ਇੱਧਰ ਉੱਧਰ ਚਲੇ ਗਏ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਰਾਜਸਥਾਨ ਚਲਾ ਗਿਆ, ਬੱਦੀ ਚਲੇ ਗਏ। ਸੋ ਇਸ ਕਰਕੇ ਬੜਾ Punjab ਦਾ ਨੁਕਸਾਨ ਹੋਇਆ। ਤੇ ਅਸੀਂ ਪਿਛਲੇ ਦਿਨੀਂ ਜਦੋਂ ਨਵੇਂ ਨਵੇਂ ਅਸੀਂ ਇਨਵੈਸਟ Punjab ਦਾ ਜਿਹੜਾ ਸ਼ੁਰੂ ਕੀਤਾ, ਉਹ 'ਚ ਇੱਕ ਪਾਲਿਸੀ ਅਸੀਂ ਲੈ ਕੇ ਆਏ, ਜਿਹੜੇ ਸਟੈਂਪ ਪੇਪਰ ਨੇ ਉਹਨਾਂ ਦੀ ਕਲਰ ਕੋਡਿੰਗ, ਪਹਿਲਾਂ ਕੀ ਕਰਦੇ ਸੀ ਤੁਸੀਂ? 40 ਕਰੋੜ ਦੀ ਜ਼ਮੀਨ ਲੈ ਲਈ, ਰਜਿਸਟਰੀ ਕਰਾ ਲਈ, ਉਹ ਤੋਂ ਬਾਅਦ CLU, ਉਹਦੇ ਵਾਸਤੇ 3 ਮਹੀਨੇ, 3 ਮਹੀਨਿਆਂ ਬਾਅਦ ਸ਼ੁਕਰ ਮਨਾਇਆ ਵੀ CLU ਹੋ ਗਿਆ, ਫਾਇਰ ਵਾਲੇ ਆ ਗਏ, 2 ਮਹੀਨੇ ਫਾਇਰ ਵਾਲਾ ਮਿਲਿਆ, ਫੋਰੈਸਟ ਵਾਲੇ ਆ ਗਏ, ਕਹਿੰਦੇ ਦਰਖਤ ਲੱਗੇ ਹੋਏ ਨੇ, ਇਹਨਾਂ ਨੂੰ ਤਾਂ ਤੁਸੀਂ ਵੱਢ ਨਹੀਂ ਸਕਦੇ, ਤਾਂ ਬਹੁਤ ਕੰਮ ਖਰਾਬ ਹੋਊਗਾ, ਜੁਰਮਾਨਾ ਹੋਊਗਾ। ਫੋਰੈਸਟ ਵਾਲਾ ਆ ਗਿਆ ਹੋਇਆ, ਪੋਲੂਸ਼ਨ ਵਾਲੇ ਆ ਗਏ। ਕਿੰਨਾ ਚਿਰ ਪੈਸਾ ਸਟਕ ਰਹਿੰਦਾ ਸੀ। ਕਈ ਤਾਂ ਇਹ ਕਹਿੰਦੇ ਸੀ ਯਾਰ ਇਹਦੇ ਨਾਲੋਂ ਤਾਂ ਹੁਣ ਆਪਾਂ ਇੰਡਸਟਰੀ ਲਾਉਣ ਨਾਲੋਂ ਪਲਾਟ ਹੀ ਵੇਚ ਦਿੰਦੇ, ਜ਼ਮੀਨ ਹੀ ਵੇਚ ਦਿੰਦੇ, ਇਹੀ ਮਹਿੰਗੀ ਹੋ ਗਈ, ਠੀਕ ਹੈ ਯਾਰ, ਜਿੰਨੇ ਕੁ ਲੱਗ ਗਏ ਇਹਦੇ ਉੱਤੇ ਲੱਗ ਗਏ, ਪਰ ਛੱਡੋ ਯਾਰ, ਕਿਹੜੇ ਕੰਮਾਂ 'ਚ ਪੈ ਗਏ ਆਪਾਂ। ਇੰਨਾ ਮਤਲਬ ਸਰਕਾਰੀ ਫਾਈਲਾਂ 'ਚ, ਸਰਕਾਰੀ ਪੈਨਾਂ 'ਚ ਫਸ ਕੇ ਰਹਿ ਗਏ।
ਤੇ ਉਧਰ ਹੀ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਪ੍ਰਚਾਰ ਦੌਰਾਨ ਜਨਸਭਾ ਨੂੰ ਸੀਐਮ ਮਾਨ ਤੇ ਕੇਜਰੀਵਾਲ ਦੇ ਵੱਲੋਂ ਸੰਬੋਧਨ ਕੀਤਾ ਗਿਆ ਤੇ ਕੁਝ ਗੱਲਾਂ ਵੀ ਕੀਤੀਆਂ ਗਈਆਂ।
बोला जी पुराना कांग्रेसी हूं, कांग्रेस खानदान है हमारा, कांग्रेस वाले हम, कांग्रेस को वोट देंगे, आशू को वोट देंगे। मैंने कहा एक चीज बता, अगर तेरे घर के सामने की सड़क खराब हो गई, अगर तेरे घर में पानी नहीं आ रहा, तेरी रजिस्ट्री नहीं हुई, रजिस्ट्री करवानी है, अगर तेरे को कोई भी समस्या हुई तो तेरा काम कौन कराएगा? आशू तेरा काम कराएगा? वो सोचने लग गया। मैंने कहा आशू तो करा नहीं सकता, आशू तो कांग्रेस पार्टी का है, सरकार तो आम आदमी पार्टी की है, मुख्यमंत्री तो Bhagwantmann है, आशू कैसे काम कराएगा? फंड कहां से लाएगा आशू? पावर कहां से लाएगा आशू? काम कराने के लिए तो सरकार की जरूरत है, काम कराने के लिए तो फंड की जरूरत है, काम कराने के लिए तो पावर की जरूरत है। आशू तो विपक्ष में है, आशू तो काम करा नहीं सकता, ना तेरी सड़क बनवा सकता, ना तेरा पानी दिलवा सकता, ना तेरा सीवर ठीक करा सकता, ना तेरे पानी की निकासी करा सकता, ना पार्क बनवा सकता, कोई काम नहीं करा सकता। फिर उसको वोट क्यों देगा? आज की तारीख में, आज के जमाने में भाई भाई का नहीं है, बेटा मां का नहीं है, बेटा बाप का नहीं है। तो जितने कांग्रेसी बैठे हैं मैं उनसे भी निवेदन करना चाहता हूं, अपनी सोचो, अपने परिवार की सोचो, अपने भले की सोचो। कांग्रेसी हूं इसलिए कांग्रेस को वोट दूंगा, इससे कोई फायदा नहीं होने वाला। फायदा इसी में आम आदमी पार्टी का एमएलए लेके आओ, सारे काम कराएगा आपके। मैं आपको एक छोटा सा उदाहरण देता हूं। मार्च के महीने में मैं और मान साहब हब्बेवाल आए थे।
एक हॉल के अंदर मीटिंग हुई थी, एक हॉल में मीटिंग हुई थी। उस मीटिंग में हब्बोवाल के कई लोगों ने हमें कहा कि यहां पे रजिस्ट्री की बड़ी समस्या है साहब, 70-75 साल से यहां रजिस्ट्रियां नहीं हो रही, रजिस्ट्रियां कराओ, रजिस्ट्रियां कराओ। उसी वक्त मान साहब ने और मैंने संजीव अरोड़ा की ड्यूटी लगाई थी। हमने कहा चुनाव आते जाते रहते हैं, चुनाव हो जाएंगे, चिंता मत करो। यहां लोग रजिस्ट्री की वजह से दुखी हैं, इनकी रजिस्ट्री करानी शुरू करो। भाई साहब, अभी तो ये एमएलए नहीं बना, 2 महीने के अंदर इन्होंने लगभग सबकी रजिस्ट्रियां करा दी, जिनकी बच गई, जो भी मसले हैं, जिस वजह से भी बच गई, सबकी रजिस्ट्रियां कराएंगे। लेकिन कराएगा संजीव अरोड़ा, आशु नहीं करा पाएगा आपकी रजिस्ट्रियां। काम तो संजीव अरोड़ा ही कराएगा, आशु नहीं करा पाएगा। फंड तो संजीव अरोड़ा, अभी भी मान साहब कह रहे थे, संजीव अरोड़ा कोई भी कागज लेके आएगा, एक तरफ मान साहब के दस्तखत होंगे और एक तरफ संजीव अरोड़ा के दस्तखत होंगे और आपका काम लग हो जाएगा। आपकी पानी की निकासी भी हो जाएगी, पार्क भी बन जाएंगे, सड़कें भी बन जाएंगी, सीवर भी बन जाएगा, सारे काम होएंगे जितने बचे हुए काम हैं आपके।
ਪਾਰਟੀ ਪ੍ਰਧਾਨ aman arora ਤੇ ਸ਼ੈਰੀ ਕਲਸੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਵਿਸ਼ੇਸ਼ ਗੱਲਾਂ ਕੀਤੀਆਂ ਗਈਆਂ ਨੇ। ਤੇ ਆਓ ਸੁਣਦੇ ਹਾਂ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅਜਿਹੀਆਂ ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ।
ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ। ਸੋ ਜਿੱਥੇ ਇਹਨਾਂ ਸਾਰੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ, ਉੱਥੇ ਹੀ welcome ਹੈ ਇਹਨਾਂ ਦਾ। ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਹਰ ਰੋਜ਼ ਨਿਤ ਦਿਨ ਵਾਧਾ ਹੋ ਰਿਹਾ ਔਰ ਇਹ ਬੜੇ ਸ਼ੁਭ ਸੰਕੇਤ ਹੁੰਦੇ ਨੇ ਕਿਸੇ ਵੀ ਇਲੈਕਸ਼ਨ ਦੇ ਵਿੱਚ, ਜਦ ਲੋਕ ਆਪ ਮੁਹਾਰੇ ਪਾਰਟੀ ਦੀਆਂ, ਲੀਡਰ ਦੀਆਂ, ਸਰਕਾਰ ਦੀਆਂ ਨੀਤੀਆਂ ਨੂੰ ਦੇਖ ਕੇ ਜਦੋਂ ਸ਼ਾਮਲ ਹੋਣ ਤੇ ਉਹਦੇ ਨਾਲ ਬੜੇ ਭਲੀ ਭਾਂਤੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਚੱਲ ਰਹੀ ਹੈ। ਅੱਜ ਅਰਵਿੰਦ ਕੇਜਰੀਵਾਲ ਜੀ ਦੇ ਨੀਤੀਆਂ ਔਰ ਮਾਨ ਸਾਹਿਬ ਦੀ ਸਰਕਾਰ ਦੇ ਪਿਛਲੇ 3.25 ਸਾਲ ਦੇ ਕੰਮਾਂ ਨੂੰ ਦੇਖਦੇ ਹੋਏ, ਸੰਜੀਵ ਅਰੋੜਾ ਜੀ ਦੀ ਸ਼ਰਾਫਤ, ਇਮਾਨਦਾਰੀ ਔਰ ਲੁਧਿਆਣੇ ਪ੍ਰਤੀ ਉਹਨਾਂ ਦੀ ਕਮਿਟਮੈਂਟ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਅੱਜ ਸਰੂਜਾ ਸਾਹਿਬ ਤੇ ਇਹਨਾਂ ਸਾਰੇ ਸਾਥੀਆਂ ਦੀ ਰਹਿਨੁਮਾਈ ਦੇ ਵਿੱਚ ਸ਼ਾਮਲ ਹੋ ਰਹੇ ਨੇ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਲੁਧਿਆਣਾ ਵੈਸਟ ਨੂੰ ਲੁਧਿਆਣਾ ਬੈਸਟ ਬਣਾਉਣ ਦੀ ਇਹ ਇੱਕ ਸ਼ੁਰੂਆਤ ਅੱਜ ਹੋਣ ਜਾ ਰਹੀ ਹੈ। ਸੋ ਇਹਨਾਂ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਜੀ ਆਇਆਂ ਨੂੰ, welcome. ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਜਿੱਥੇ ਜਿੱਤ ਦਾ ਜੋ ਮਾਰਜਨ ਹੈ ਉਹ ਹੋਰ ਬਹੁਤ ਵਧੇਗਾ, ਉੱਥੇ ਹੀ ਉਮੀਦਵਾਰ ਨੂੰ ਵੀ, ਸੰਜੀਵ ਅਰੋੜਾ ਜੀ ਨੂੰ ਵੀ, ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਇੱਕ ਐਡੀਸ਼ਨਲ ਇਨਸੈਂਟਿਵ, ਇੱਕ ਐਡੀਸ਼ਨਲ ਹੌਸਲਾ ਮਿਲੇਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਨੇ ਉਹ ਲੁਧਿਆਣਾ ਦੇ ਔਰ ਲੁਧਿਆਣਾ ਵੈਸਟ ਦੇ ਉਹ ਵੱਡੇ ਪੱਧਰ ਦੇ ਉੱਪਰ ਕੀਤੇ ਜਾ ਸਕਣ। ਔਰ ਸਾਡੇ ਨਾਲ ਇਸ ਸਾਰੇ ਪ੍ਰੋਸੈਸ ਨੂੰ ਪੂਰਾ ਕਰਨ ਦੇ ਲਈ ਉਚੇਚੇ ਤੌਰ ਤੇ ਜੋ ਸਾਡੇ ਸਾਥੀਆਂ ਦਾ, ਜਿਨ੍ਹਾਂ ਦਾ ਸਹਿਯੋਗ ਰਿਹਾ, ਐਡਵੋਕੇਟ ਗਗਨਦੀਪ ਸੈਣੀ ਜੀ ਨੇ, ਵਾਈਸ ਪ੍ਰੈਜ਼ੀਡੈਂਟ ਨੇ ਸਾਡੇ ਲੀਗਲ ਵਿੰਗ ਦੇ, ਐਡਵੋਕੇਟ ਗੁਰਪ੍ਰੀਤ ਜੀ ਸਾਡੇ ਸਾਥੀ ਨੇ, ਜਿਨ੍ਹਾਂ ਨੇ ਹਿੰਮਤ ਕੀਤੀ ਹੈ ਇਸ ਸਾਰੇ ਪ੍ਰੋਸੈਸ ਨੂੰ ਨੇਪਰੇ ਚਾੜ੍ਹਨ ਦੇ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਜੁਆਇਨਿੰਗ ਦਾ ਪ੍ਰੋਸੈਸ ਹੈ ਜਿਹੜਾ ਉਹ ਕਰਾਂਗੇ, ਉਸ ਤੋਂ ਬਾਅਦ ਜੋ ਵੀ ਕੋਈ ਇਸ ਦਾ ਕੋਈ ਸਵਾਲ ਜਵਾਬ ਹੋਵੇ ਉਹ ਕਰਾਂਗੇ।
ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਅਹਿਮ ਮੁੱਦੇ ਤੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਆਓ ਸੁਣਦੇ ਹਾਂ।
ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਇੱਕ ਇਤਿਹਾਸਿਕ ਦਿਨ ਦੇ ਉੱਤੇ ਇਕੱਤਰਿਤ ਹੋਏ ਹੋ, ਇਕੱਠੇ ਹੋਏ ਹੋ। ਅੱਜ Punjab ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਹੈ ਜੋ ਉਹ ਅਨਾਉਂਸ ਕੀਤਾ ਗਿਆ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਬਤੌਰ ਚੀਫ ਗੈਸਟ ਦੀ ਤੌਰ ਤੇ ਪਹੁੰਚੇ ਅੱਜ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਅੱਜ ਸਾਡੇ Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਆਮ ਆਦਮੀ ਪਾਰਟੀ ਨੇ ਜੋ ਸਰਕਾਰ ਹੈ ਸਾਡੀ, ਉਹਨੇ ਅੱਜ ਬਹੁਤ ਵੱਡੀ ਅਨਾਉਂਸਮੈਂਟਸ ਕੀਤੀਆਂ ਨੇ। ਮੇਰੇ ਨਾਲ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਨੇ ਸਾਡੇ ਇੰਡਸਟਰੀ ਐਂਡ ਕਮਰਸ ਤੋਂ ਐਡਮਿਨ ਸੈਕਟਰੀ ਕਮਲ ਕਿਸ਼ੋਰ ਯਾਦਵ ਜੀ, ਸਾਡੇ ਇਨਵੈਸਟਮੈਂਟ ਪ੍ਰਮੋਸ਼ਨ ਦੇ ਸੈਕਟਰੀ ਅਮਿਤ ਢਾਕਾ ਜੀ। ਔਰ ਮੈਨੂੰ ਅੱਜ ਇਹ ਦੱਸਦੇ ਹੋਏ, ਪੀਸੀ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ Punjab ਦੇ ਅੰਦਰ ਪਹਿਲੀ ਵਾਰ ਇਹ ਲੈਂਡਮਾਰਕ ਜਿਹੜਾ ਕਿ ਇਹ ਫੈਸਲੇ ਲਿੱਤੇ ਗਏ ਨੇ ਔਰ ਇਹ ਆਪਣੇ ਆਪ ਦੇ ਵਿੱਚ ਅੱਜ ਤੱਕ ਦੀ Punjab ਦੀ ਹਿਸਟਰੀ ਦੇ ਵਿੱਚ ਉਦਯੋਗਿਕ ਜਗਤ ਦੇ ਲਈ, ਸਨਅਤ ਦੇ ਲਈ ਅੱਜ ਤੱਕ ਦੇ ਸਭ ਤੋਂ ਇੰਪੋਰਟੈਂਟ ਤੇ ਬਿਹਤਰੀਨ ਫੈਸਲੇ ਨੇ। ਔਰ ਇਹ ਜਿਹੜੇ ਟੋਟਲ ਫੈਸਲੇ ਅੱਜ ਇੰਡਸਟਰੀ ਦੇ ਲਈ ਲਿੱਤੇ ਗਏ ਨੇ, ਅੱਜ ਇਹ 12 ਫੈਸਲੇ ਟੋਟਲ ਇੰਡਸਟਰੀ ਦੇ ਲਈ ਲਿੱਤੇ ਗਏ ਨੇ, ਜਿਹਦੀ ਸ਼ੁਰੂਆਤ ਦੇ ਵਿੱਚ ਮੈਂ ਇਹ ਦੱਸਣ ਜਾ ਰਿਹਾ ਜੋ ਇੱਕ ਇੱਕ ਕਰਕੇ ਕਿ ਸਭ ਤੋਂ ਪਹਿਲਾਂ ਸਾਡੇ ਵਪਾਰੀਆਂ ਦੀ, ਸਾਡੇ ਉਦਯੋਗਪਤੀਆਂ ਦੀ ਖੱਜਲ ਖੁਆਰੀ ਜਿਹੜੀ ਹੁੰਦੀ ਸੀ, ਬਾਰ-ਬਾਰ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਜਾ ਕੇ ਉਹਨਾਂ ਨੂੰ ਅਪਰੂਵਲਾਂ ਲੈਣੀਆਂ ਪੈਂਦੀਆਂ ਸੀ ਔਰ ਉਹਨੂੰ ਅਸੀਂ ਬਿਲਕੁਲ ਖਤਮ ਕਰਨ ਲਈ ਸਿੰਗਲ ਵਿੰਡੋ, ਸਿੰਗਲ ਵਿੰਡੋ ਦਾ ਮਤਲਬ ਸਿੰਗਲ ਵਿੰਡੋ, ਉਸ ਸਿੰਗਲ ਵਿੰਡੋ ਪੋਰਟਲ ਨੂੰ ਅੱਜ ਅਸੀਂ ਅਨਾਉਂਸ ਕਰਤਾ ਹੈ ਔਰ ਅਸੀਂ ਉਹਦੀ ਜਿਹੜੀ ਸਿੰਗਲ ਵਿੰਡੋ ਸਾਈਟ ਹੈ ਜਿਹੜੀ ਅੱਜ ਤੋਂ ਅਸੀਂ ਜਾਣੀ ਕਿ ਜਾਰੀ ਕਰ ਦਿੱਤੀ ਗਈ ਹੈ, ਜਿਸ ਸਾਈਟ ਦੇ ਵਿੱਚ ਕੀ ਕੀ ਹੋਊਗਾ, ਕਿਹੜੀਆਂ 12 ਫੈਸਿਲਿਟੀਆਂ ਹੋਣਗੀਆਂ ਜਿਹੜੀਆਂ ਅਸੀਂ ਪ੍ਰੋਵਾਈਡ ਕਰਨੀਆਂ। ਨੰਬਰ 1, ਸਭ ਤੋਂ ਪਹਿਲਾਂ ਜਿਹੜੀ ਇਹਦੇ ਚ ਹੋਊਗੀ ਕਿ 45 ਦਿਨਾਂ ਦੇ ਵਿੱਚ ਵਿੱਚ, 45 ਵਰਕਿੰਗ ਡੇਜ਼ ਦੇ ਵਿੱਚ ਵਿੱਚ ਕਿਸੇ ਵੀ ਕਿਸੇ ਕਿਸਮ ਦਾ ਕਿਸੇ ਨੇ ਉਦਯੋਗ ਲਗਾਉਣਾ ਹੈ, Punjab ਦੇ ਅੰਦਰ ਇੰਡਸਟਰੀ ਲਗਾਣੀ ਹੈ, ਤਾਂ ਉਹਨੂੰ 45 ਦਿਨਾਂ ਦੇ ਵਿੱਚ ਵਿੱਚ ਅੱਜ ਤੋਂ ਬਾਅਦ ਉਹਨੂੰ ਅਪਰੂਵਲਾਂ ਮਿਲਿਆ ਕਰਨਗੀਆਂ ਔਰ ਈਚ ਐਂਡ ਐਵਰੀ ਡਿਪਾਰਟਮੈਂਟ ਤੋਂ ਉਹਨੂੰ ਅਪਰੂਵਲਾਂ ਜਿਹੜੀਆਂ ਇਹ ਲੈ ਕੇ ਦਿੱਤੀਆਂ ਜਾਣਗੀਆਂ। ਉਹਨੇ ਕਿਤੇ ਨਹੀਂ ਜਾਣਾ, ਕਿਸੇ ਹੋਰ ਜਗ੍ਹਾ ਤੇ ਨਹੀਂ ਜਾਣਾ। ਉਹਨੇ ਸਿਰਫ ਇਨਵੈਸਟ Punjab ਸਾਡਾ ਜਿਹੜਾ ਡਿਪਾਰਟਮੈਂਟ ਹੈ, ਉਹਦੇ ਵਿੱਚ ਸਾਡਾ ਜਿਹੜਾ ਆਨਲਾਈਨ ਪੋਰਟਲ ਜਿਹੜਾ ਅਸੀਂ ਅੱਜ ਜਾਰੀ ਕੀਤਾ, ਉਹਦੇ ਤੇ ਜਾ ਕੇ ਆਪਣੀ ਐਪਲੀਕੇਸ਼ਨ ਫਾਈਲ ਕਰਨੀ ਹੈ।
ਆਪਰੇਸ਼ਨ ਸਿੰਦੂਰ ਦੇ ਦੌਰਾਨ ਨੁਕਸਾਨੇ ਗਏ ਘਰਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਰਾਸ਼ੀ ਦਿੱਤੀ ਜਾਵੇਗੀ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ। ਮੋਦੀ ਦੀ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਕੇਂਦਰ ਸਰਕਾਰ ਨੇ ਜੰਮੂ ਕਸ਼ਮੀਰ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਦੌਰਾਨ ਪਾਕਿਸਤਾਨੀ ਗੋਲੀਬਾਰੀ ਦੇ ਨਾਲ ਨੁਕਸਾਨੇ ਗਏ ਘਰਾਂ ਦੇ ਲਈ 25 ਕਰੋੜ ਰੁਪਏ ਦੀ ਵਾਧੂ ਸਹਾਇਤਾ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਾਲ ਹੀ ਦੇ ਵਿੱਚ ਐਲਾਨ ਕੀਤਾ ਸੀ ਕਿ ਪਾਕਿਸਤਾਨੀ ਗੋਲੀਬਾਰੀ ਨਾਲ ਪੂਰੀ ਤਰ੍ਹਾਂ ਨੁਕਸਾਨੇ ਗਏ ਹਰੇਕ ਘਰ ਦੇ ਲਈ 2 ਲੱਖ ਰੁਪਏ ਅਤੇ ਅੰਸ਼ਕ ਤੌਰ ਤੇ ਨੁਕਸਾਨੇ ਗਏ ਹਰੇਕ ਘਰ ਦੇ ਲਈ 1 ਲੱਖ ਰੁਪਏ ਦੀ ਵਾਧੂ ਸਹਾਇਤਾ ਦਿੱਤੀ ਜਾਵੇਗੀ। ਇੱਕ ਅਧਿਕਾਰਤ ਬਿਆਨ ਦੇ ਅਨੁਸਾਰ ਪ੍ਰਧਾਨ ਮੰਤਰੀ ਦੇ ਐਲਾਨ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ 2060 ਘਰਾਂ ਦੇ ਲਈ ਗ੍ਰਹਿ ਮੰਤਰਾਲੇ ਤੋਂ 25 ਕਰੋੜ ਰੁਪਏ ਦਾ ਵਾਧੂ ਪ੍ਰਬੰਧ ਕਰਕੇ ਤੁਰੰਤ ਕਾਰਵਾਈ ਨੂੰ ਯਕੀਨੀ ਬਣਾਇਆ। ਇਸ ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ Punjab ਦੇ ਸਰਹੱਦੀ ਇਲਾਕਿਆਂ ਵਿੱਚ ਵੀ ਰਾਹਤ ਫੰਡ ਮੁਹੱਈਆ ਕਰਵਾਏ ਜਾਣਗੇ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ 29-30 ਮਈ ਨੂੰ ਜੰਮੂ ਕਸ਼ਮੀਰ ਦੇ ਸਰਹੱਦੀ ਜ਼ਿਲ੍ਹੇ ਪੁੰਛ ਦਾ ਦੌਰਾ ਵੀ ਕੀਤਾ ਸੀ। ਇਸ ਦੌਰਾਨ ਉਹਨਾਂ ਨੇ ਸਰਹੱਦ ਪਾਰ ਤੋਂ ਹੋਈ ਗੋਲੀਬਾਰੀ ਦੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਵੀ ਸੌਂਪੇ ਸਨ। ਯੁੱਧ ਨਸ਼ਾ ਵਿਰੁੱਧ ਮੁਹਿੰਮ Punjab ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਜਿਸ ਦੇ 100 ਦਿਨ ਪੂਰੇ ਹੋ ਚੁੱਕੇ ਨੇ, 101ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਤੇ ਮੁਹਿੰਮ ਜਿਹੜੀ ਕਿ ਜਾਰੀ ਹੈ ਨਸ਼ੇ ਨੂੰ ਰੋਕਣ ਦੇ ਲਈ Punjab ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਹ ਜਿਹੜੀ ਕਿ ਅੱਗੇ ਜਾਰੀ ਕੀਤੀ ਜਾ ਰਹੀ ਹੈ, ਜਿਸ ਦਾ ਇੱਕੋ ਹੀ ਏਜੰਡਾ ਹੈ ਕਿ ਨਸ਼ੇ ਨੂੰ ਮੁਕੰਮਲ ਤੌਰ ਤੇ Punjab ਦੇ ਵਿੱਚੋਂ ਨਸ਼ਟ ਕਰਨਾ। ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦਾ 101ਵਾਂ ਦਿਨ ਹੈ। Punjab ਨੂੰ 100% ਨਸ਼ਾ ਮੁਕਤ ਕਰਨ ਦੇ ਲਈ ਚਲਾਈ ਗਈ ਇਸ ਮੁਹਿੰਮ ਦੇ ਹੁਣ ਤੱਕ ਸਾਰਥਕ ਨਤੀਜੇ ਸਾਹਮਣੇ ਆਏ ਨੇ। 1 ਮਾਰਚ 2025 ਨੂੰ ਇਸ ਨਸ਼ਾ ਵਿਰੋਧੀ ਮੁਹਿੰਮ ਦੀ ਸ਼ੁਰੂਆਤ ਉਪਰੰਤ Punjab ਪੁਲਿਸ ਦੇ ਵੱਲੋਂ Director General of Police DGP Punjab Gaurav Yadav ਦੇ ਨਿਰਦੇਸ਼ਾਂ ਤੇ ਸੂਬੇ ਦੇ ਸਾਰੇ 28 ਪੁਲਿਸ ਜ਼ਿਲ੍ਹਿਆਂ ਵਿੱਚ ਰੋਜ਼ਾਨਾ ਇੱਕੋ ਸਮੇਂ ਆਪਰੇਸ਼ਨ ਚਲਾਏ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ੁਰੂ ਕੀਤੀ ਗਈ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਨੇ ਡਰੱਗ ਸਿੰਡੀਕੇਟਾਂ ਨੂੰ ਕਰਾਰਾ ਵਿੱਤੀ ਝਟਕਾ ਦਿੱਤਾ ਹੈ, ਜਿਸ ਤਹਿਤ Punjab ਪੁਲਿਸ ਨੇ ਇਸ ਮੁਹਿੰਮ ਦੇ ਪਹਿਲੇ 100 ਦਿਨਾਂ ਦੌਰਾਨ 157 ਨਸ਼ਾ ਤਸਕਰਾਂ ਦੀਆਂ 78.52 ਕਰੋੜ ਰੁਪਏ ਦੀਆਂ ਗੈਰ ਕਾਨੂੰਨੀ ਤੌਰ ਤੇ ਪ੍ਰਾਪਤ ਕੀਤੀਆਂ ਜਾਇਦਾਦਾਂ ਨੂੰ ਫ੍ਰੀਜ਼ ਕੀਤਾ ਹੈ ਅਤੇ 13.03 ਕਰੋੜ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਸਪੈਸ਼ਲ ਡੀਜੀਪੀ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ 100 ਦਿਨਾਂ ਦੌਰਾਨ Punjab ਪੁਲਿਸ ਨੇ 1 ਮਾਰਚ 2025 ਤੋਂ ਹੁਣ ਤੱਕ 9693 FIRs ਦਰਜ ਕੀਤੀਆਂ ਹਨ ਅਤੇ 16,533 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੇ ਕਬਜ਼ੇ ਵਿੱਚੋਂ 627 ਕਿਲੋਗ੍ਰਾਮ ਹੈਰੋਇਨ, 252 ਕਿਲੋਗ੍ਰਾਮ ਅਫੀਮ, 15 ਟਨ ਭੁੱਕੀ, 9 ਕਿਲੋਗ੍ਰਾਮ ਚਰਸ, 254 ਕਿਲੋਗ੍ਰਾਮ ਗਾਂਜਾ, 2.7 ਕਿਲੋਗ੍ਰਾਮ ਆਈਸੀ, 2.6 ਕਿਲੋਗ੍ਰਾਮ ਕੋਕੀਨ ਅਤੇ 26.50 ਲੱਖ ਨਸ਼ੀਲੀਆਂ ਗੋਲੀਆਂ, ਕੈਪਸੂਲ ਜਿਹੜੇ ਕਿ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਅੱਗੇ ਇਹ ਵੀ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਦੀਆਂ ਗੈਰ ਕਾਨੂੰਨੀ ਤੌਰ ਤੇ ਹਾਸਲ ਕੀਤੀਆਂ ਜਾਇਦਾਦਾਂ ਨੂੰ ਵੀ ਫ੍ਰੀਜ਼ ਕਰਨ ਅਤੇ ਡਰੱਗ ਮਨੀ ਜ਼ਬਤ ਕਰਨ ਨਸ਼ਾ ਤਸਕਰਾਂ ਤੇ ਆਰਥਿਕ ਢਾਂਚੇ ਅਤੇ ਉਹਨਾਂ ਦੇ ਨੈਟਵਰਕ ਨੂੰ ਵੱਡਾ ਝਟਕਾ ਦਿੱਤਾ ਹੈ। ਬੁਲਡੋਜ਼ਰ ਐਕਸ਼ਨ ਵੀ ਜਿਹੜੇ ਕਿ ਚਲਾਏ ਜਾ ਰਹੇ ਨੇ, ਵੱਖ-ਵੱਖ ਥਾਵਾਂ ਤੇ ਹਰ ਰੋਜ਼ ਚੈਕਿੰਗ ਹੁੰਦੀ ਹੈ ਤੇ ਜੇ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ ਹੈ ਤਾਂ ਤੁਰੰਤ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਪੀਲਾ ਪੰਜਾ ਉਹਨਾਂ ਦੀ ਨਜਾਇਜ਼ ਜਾਇਦਾਦ ਤੇ ਚਲਾਇਆ ਜਾਂਦਾ ਹੈ, ਬੁਲਡੋਜ਼ਰ ਐਕਸ਼ਨ ਲਿੱਤਾ ਜਾ ਰਿਹਾ ਤੇ Punjab ਸਰਕਾਰ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤੇ ਉਧਰ ਮੌਸਮ ਦੀ ਗੱਲ ਕਰੀਏ ਤਾਂ ਗਰਮੀ ਦਾ ਕਹਿਰ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਹੈ ਕਿ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੜਕਾਂ ਜਿਹੜੀਆਂ ਪੂਰੀ ਖਾਲੀ ਨਜ਼ਰ ਆਉਂਦੀਆਂ ਨੇ, ਦਿਨ ਵੇਲੇ ਐਦਾਂ ਲੱਗਦਾ ਹੈ ਕਿ ਕਰਫਿਊ ਲੱਗਿਆ ਹੋਵੇ, ਅਜਿਹੀ ਸਥਿਤੀ ਜਿਹੜੀ ਕਿ ਬਣ ਚੁੱਕੀ ਹੈ। ਤਾਂ ਇੰਨਾ ਜ਼ਿਆਦਾ ਗਰਮੀ ਦਾ ਕਹਿਰ ਜਿਹੜਾ ਕਿ ਹੋਇਆ ਜਾ ਰਿਹਾ ਹੈ, ਲੋਕ ਵੀ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਭਾਰਤੀ ਮੌਸਮ ਚੰਡੀਗੜ੍ਹ ਦੇ ਵੱਲੋਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਲਈ 10 ਜੂਨ ਤੋਂ 13 ਜੂਨ 2025 ਤੱਕ ਦੀ ਮੌਸਮ ਚੇਤਾਵਨੀ ਜਾਰੀ ਕੀਤੀ ਗਈ ਹੈ। ਵਿਭਾਗ ਦੇ ਵੱਲੋਂ ਤਾਜ਼ਾ ਜਾਣਕਾਰੀ ਅਨੁਸਾਰ Punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਦੌਰਾਨ ਭਾਰੀ ਗਰਮੀ, ਹੀਟ ਵੇਵ ਅਤੇ ਰਾਤਾਂ ਨੂੰ ਜ਼ਿਆਦਾ ਗਰਮੀ ਰਹਿਣ ਦੇ ਆਸਾਰ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਹੀਟ ਵੇਵ ਦੇ ਲਈ ਔਰੇਂਜ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਵਿਭਾਗ ਦੇ ਅਨੁਸਾਰ ਸੂਬੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਲੁਧਿਆਣਾ ਦੇ ਸਮਰਾਲਾ ਵਿਖੇ 46.1 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਚੰਡੀਗੜ੍ਹ ਸ਼ਹਿਰ ਦੇ ਵਿੱਚ 43.8 ਡਿਗਰੀ ਸੈਲਸੀਅਸ, ਬਠਿੰਡਾ ਵਿੱਚ 44.6 ਡਿਗਰੀ ਸੈਲਸੀਅਸ, ਅੰਮ੍ਰਿਤਸਰ ਦੇ ਵਿੱਚ 44.2 ਡਿਗਰੀ ਸੈਲਸੀਅਸ ਅਤੇ ਲੁਧਿਆਣਾ ਦੇ ਵਿੱਚ 43.9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਪਿਛਲੇ 24 ਘੰਟਿਆਂ ਵਿੱਚ Punjab ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਔਸਤਨ 1.2 ਡਿਗਰੀ ਸੈਲਸੀਅਸ ਵਧਿਆ, ਜੋ ਕਿ ਆਮ ਨਾਲੋਂ 3.8 ਡਿਗਰੀ ਸੈਲਸੀਅਸ ਵੱਧ ਹੈ।
ਵਿਭਾਗ ਨੇ ਅਗਲੇ ਕੁਝ ਦਿਨਾਂ ਤੱਕ ਸੁਚੇਤ ਰਹਿਣ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ। ਗਰਮੀ ਦੀ ਲਹਿਰ ਅਤੇ ਗਰਮ ਰਾਤਾਂ ਦਾ ਪ੍ਰਭਾਵ ਖਾਸ ਕਰਕੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਮਾਨਸਾ ਤੇ ਬਰਨਾਲਾ ਵਿੱਚ ਵਧੇਰੇ ਦੇਖਿਆ ਜਾ ਰਿਹਾ ਹੈ। ਮੌਸਮ ਵਿਭਾਗ ਦੇ ਅਨੁਸਾਰ 14 ਜੂਨ ਤੋਂ Punjab ਵਿੱਚ ਗਰਜ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਹੈ। ਇਸ ਦੇ ਨਾਲ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ, ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਜਦੋਂ ਕਿ 13 ਜੂਨ ਤੱਕ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਹੀਟ ਵੇਵ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਧਰ Punjab ਸਰਕਾਰ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੂਬੇ ਦੇ ਵਿੱਚ ਤੀਜੇ ਦਰਜੇ ਦੀਆਂ ਦੇਖਭਾਲ ਸੇਵਾਵਾਂ ਨੂੰ ਮਜ਼ਬੂਤ ਕਰਨ ਦੀ ਦਿਸ਼ਾ ਇੱਕ ਮੋਹਰੀ ਕਦਮ ਚੁੱਕਦਿਆਂ Punjab ਸਰਕਾਰ ਦੇ ਵੱਲੋਂ ਕ੍ਰਿਸਚੀਅਨ ਮੈਡੀਕਲ ਕਾਲਜ ਯਾਨੀ ਕਿ ਸੀਐਮਸੀ ਲੁਧਿਆਣਾ ਦੇ ਨਾਲ Punjab ਦੀ ਪਹਿਲੀ ਬੋਨ ਮੈਰੋ ਟ੍ਰਾਂਸਪਲਾਂਟ ਢਾਂਚਾ ਸਥਾਪਿਤ ਕਰਨ ਦੇ ਲਈ ਇੱਕ ਸਮਝੌਤਾ ਪੱਤਰ ਤੇ ਹਸਤਾਖਰ ਕੀਤੇ ਗਏ ਨੇ। ਇਸ ਪਹਿਲ ਦਾ ਉਦੇਸ਼ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਇੱਕ ਜੀਵਨ ਰੱਖਿਅਕ ਪਹਿਲ ਸ਼ੁਰੂ ਕਰਨਾ ਅਤੇ ਸਥਾਈ ਇਲਾਜ ਲੱਭਣਾ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਮੌਜੂਦਗੀ ਵਿੱਚ ਸਮਝੌਤੇ ਤੇ ਹਸਤਾਖਰ ਕੀਤੇ ਗਏ ਨੇ, ਜਿਨ੍ਹਾਂ ਨੇ ਇਸ ਪਹਿਲਕਦਮੀ ਦੀ ਸਹਿਯੋਗੀ ਭਾਵਨਾ ਲਈ ਸ਼ਲਾਘਾ ਕੀਤੀ ਅਤੇ ਉੱਨਤ ਸਿਹਤ ਸੰਭਾਲ ਨੂੰ ਸਾਰਿਆਂ ਲਈ ਪਹੁੰਚਯੋਗ ਅਤੇ ਕਿਫਾਇਤੀ ਬਣਾਉਣ ਦੇ ਲਈ ਸਰਕਾਰ ਦੀ ਵਚਨਬੱਧਤਾ ਦੀ ਪੁਸ਼ਟੀ ਕੀਤੀ। ਇਸ ਪ੍ਰੋਗਰਾਮ ਤਹਿਤ ਮਰੀਜ਼ਾਂ, ਖਾਸ ਕਰਕੇ 12 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮੁਫਤ HLA typing ਅਤੇ ਸਬਸਿਡੀ ਵਾਲਾ ਐਲੋਜੈਨਿਕ ਸਟੈਮ ਸੈੱਲ ਟ੍ਰਾਂਸਪਲਾਂਟੇਸ਼ਨ ਦੀ ਸਹੂਲਤ ਦਿੱਤੀ ਜਾਵੇਗੀ, ਜੋ ਕਿ ਮੌਜੂਦਾ ਸਮੇਂ ਥੈਲੇਸੀਮੀਆ ਦਾ ਇੱਕੋ ਇੱਕ ਇਲਾਜ ਹੈ। ਇੱਕ ਵਾਰ ਸਫਲਤਾਪੂਰਵਕ ਇਲਾਜ ਕਰਨ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਹੁਣ ਜੀਵਨ ਭਰ ਖੂਨ ਚੜਾਉਣ ਦੀ ਲੋੜ ਨਹੀਂ ਹੈ। ਇਸ ਸਮੇਂ Punjab ਦੇ ਕਿਸੇ ਵੀ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਕੋਈ ਕਾਰਜਸ਼ੀਲ BMT ਸਹੂਲਤ ਨਹੀਂ ਹੈ ਤੇ ਇਸ ਕਾਰਨ ਮਰੀਜ਼ਾਂ, ਖਾਸ ਕਰਕੇ ਥੈਲੇਸੀਮੀਆ, ਬਲੱਡ ਕੈਂਸਰ ਅਤੇ ਹੋਰ ਵਿਕਾਰਾਂ ਵਾਲੇ ਮਰੀਜ਼ਾਂ ਨੂੰ ਰਾਜ ਤੋਂ ਬਾਹਰ ਮਹਿੰਗਾ ਇਲਾਜ ਕਰਵਾਉਣ ਦੇ ਲਈ ਮਜਬੂਰ ਹੋਣਾ ਪੈਂਦਾ ਹੈ। BMT ਲਈ ਸੀਐਮਸੀ ਲੁਧਿਆਣਾ, ਜੋ ਕਿ ਮੁਹਾਰਤੀ ਮੋਹਰੀ ਸੰਸਥਾ ਹੈ, ਨਾਲ ਇਹ ਸਾਂਝੇਦਾਰੀ ਆਰਥਿਕ ਤੌਰ ਤੇ ਕਮਜ਼ੋਰ ਮਰੀਜ਼ਾਂ ਦੀ ਪਹੁੰਚ ਵਿੱਚ ਇਲਾਜ ਲਿਆਉਣ ਦਾ ਉਦੇਸ਼ ਹੈ। ਯੁੱਧ ਨਸ਼ਾ ਵਿਰੁੱਧ ਮੁਹਿੰਮ ਜੋ ਕਿ ਮਾਨ ਸਰਕਾਰ ਵੱਲੋਂ ਚਲਾਈ ਗਈ ਹੈ, ਜਿਸ ਨੂੰ 100 ਦਿਨ ਪੂਰੇ ਹੋ ਚੁੱਕੇ ਨੇ। ਦੱਸ ਦਿੰਦੇ ਹਾਂ ਕਿ ਉਸ ਦੇ ਤਹਿਤ ਬੁਲਡੋਜ਼ਰ ਐਕਸ਼ਨ ਲਿੱਤਾ ਗਿਆ ਹੈ। ਲਗਾਤਾਰ ਵੱਡੇ ਐਕਸ਼ਨ ਲਿੱਤੇ ਜਾ ਰਹੇ ਨੇ। ਨਸ਼ੇ ਮੁਕਤ Punjab ਬਣਾਉਣ ਦੇ ਲਈ ਇਹ ਕਦਮ ਜਿਹੜੇ ਕਿ ਚੁੱਕੇ ਜਾ ਰਹੇ ਨੇ। ਤਸਵੀਰਾਂ ਤੁਸੀਂ ਜ਼ਿਲ੍ਹਾ ਬਟਾਲਾ ਦੇ ਪਿੰਡ ਸ਼ਮਸ਼ੇਰਪੁਰ ਤੋਂ ਵੇਖ ਰਹੇ ਹੋ, ਜਿੱਥੇ ਬੁਲਡੋਜ਼ਰ ਚਲਾਇਆ ਜਾ ਰਿਹਾ ਤਾਂ ਮਾਨ ਸਰਕਾਰ ਦਾ ਇੱਕੋ ਹੀ ਏਜੰਡਾ ਹੈ ਕਿ ਨਸ਼ੇ ਨੂੰ ਮੁਕੰਮਲ ਤੌਰ ਤੇ Punjab ਦੇ ਵਿੱਚ ਖਤਮ ਕਰਨਾ, ਜਿਸ ਦੇ ਮੱਦੇਨਜ਼ਰ Punjab ਪੁਲਿਸ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਵੱਖ-ਵੱਖ ਥਾਵਾਂ ਤੇ ਚੱਪੇ-ਚੱਪੇ ਜਿਹੜੇ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ, ਤੁਰੰਤ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਕੈਂਪੇਨਸ ਵੀ ਚਲਾਈਆਂ ਜਾ ਰਹੀਆਂ ਨੇ। ਨੌਜਵਾਨਾਂ ਨੂੰ ਖਾਸ ਤੌਰ ਤੇ ਜਾਗਰੂਕ ਕੀਤਾ ਜਾ ਰਿਹਾ ਤੇ ਅਪੀਲ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਇਸ ਕੈਂਪੇਨ ਦੇ ਵਿੱਚ ਸਹਿਯੋਗ ਦੇਣ, ਤਾਂ ਜੋ Punjab ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।